ਮਰਹੂਮ ਜਥੇਦਾਰ ਉਜਾਗਰ ਸਿੰਘ ਛਾਪਾ ਦੇ ਗ੍ਰਹਿ ਵਿਖੇ ਉਹਨਾਂ ਦੀ ਧਰਮਪਤਨੀ ਮਾਤਾ ਨਸੀਬ ਕੌਰ ਨਾਲ ਪੰਥਕ ਵਿਚਾਰ ਕਰਨ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ, ਜਿਨ੍ਹਾਂ ਦੇ ਵਿੱਚ ਭਾਈ ਬਲਵੀਰ ਸਿੰਘ ਜੀ, ਭਾਈ ਮੇਜਰ ਸਿੰਘ, ਭਾਈ ਕੋਮਲ ਸਿੰਘ, ਭਾਈ ਕੁਲਵੰਤ ਸਿੰਘ ਅਤੇ ਭਾਈ ਜੋਗਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਕਾਬਿਲੇ ਗੌਰ ਹੈ ਕਿ ਭਾਈ ਬਲਵੀਰ ਸਿੰਘ ਜੀ ਉਹ ਅਰਦਾਸਿਆ ਸਿੰਘ ਨੇ ਜਿਨ੍ਹਾਂ ਨੇ 2016 ਦੇ ਵਿੱਚ ਉਸ ਵੇਲੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ BADAL ਨੂੰ ਸਿਰੋਪਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਮੌਕੇ ਤੇ ਬੇਅਦਬੀ ਦੇ ਮੁੱਦੇ ਤੇ ਗੱਲ ਕਰਦਿਆਂ ਭਾਈ ਮੇਜਰ ਸਿੰਘ ਨੇ ਗੱਲ ਕਰਦਿਆਂ ਕਿਹਾ ਕਿ ਪਹਿਲਾਂ ਇਸ ਮੁੱਦੇ ਦੀ ਜਾਂਚ ਲਈ ਇੱਕ ਇਮਾਨਦਾਰ ਅਫਸਰ ਨੂੰ ਨਿਯੁਕਤ ਕਰਨਾ ਅਤੇ ਫਿਰ ਉਸ ਦੀ ਕੀਤੀ ਜਾਂਚ ਰੱਦ ਹੋ ਜਾਣਾ ਅਤੇ ਫਿਰ ਦੁਬਾਰਾ ਸਿੱਟ ਦਾ ਗਠਨ ਕਰਨਾ ਸ਼ੋਭਾ ਨਹੀਂ ਦਿੰਦਾ।
ਉਹ ਸਰੋਪਾ ਨਾ ਦੇਣ ਦਾ ਕਾਰਨ ਕੋਈ ਨਿੱਜੀ ਰੰਜਿਸ਼ ਨਹੀਂ ਸੀ ਕਿਸੇ ਨਾਲ, ਨਾ ਸੁਖਬੀਰ ਸਿੰਘ BADAL ਨਾਲ, ਨਾ ਪ੍ਰਕਾਸ਼ ਸਿੰਘ BADAL ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਸੀ। ਲੇਕਿਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਬੇਅਦਬੀ ਹੋਈ ਹੈ, ਉਹਦੇ ਵਿੱਚ ਮੁੱਖ ਕਾਰਨ ਇਹ ਸੀ ਕਿ ਇਹਨਾਂ ਦੀ ਸਰਕਾਰ ਸੀ, ਇਹਨਾਂ ਦੇ ਇਸ਼ਾਰੇ ਤੇ ਬੇਅਦਬੀ ਹੋਈ ਹੈ। ਸੱਚ ਕਹਿਣ ਤੋਂ ਬਹੁਤ ਸਾਰੇ ਲੋਕ ਜਿਹੜੇ ਸੰਕੋਚ ਕਰਦੇ ਆ, ਲੇਕਿਨ ਜਿਹੜਾ ਸੱਚ ਹੈ ਉਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਬੇਅਦਬੀ ਇਹਨਾਂ ਨੇ ਕਰਾਈ ਹੈ। ਇਸ ਗੱਲ ਤੋਂ ਮੈਂ ਸੰਕੋਚ ਪਹਿਲੇ ਦਿਨ ਤੋਂ ਹੀ ਨਹੀਂ ਕੀਤਾ, ਨਾ ਮੈਂ ਅੱਜ ਕਰਦਾ ਕਿ ਬੇਅਦਬੀ ਇਹਨਾਂ ਨੇ ਕਰਾ ਕੇ ਰਸਤਾ ਇੱਕ ਐਸਾ ਬਣਾ ਦਿੱਤਾ ਇਹਨਾਂ ਨੇ ਕਿ ਉਹ ਬੇਅਦਬੀਆਂ ਅੱਜ ਤੱਕ ਵੀ ਜਿਹੜੀਆਂ ਹੋ ਰਹੀਆਂ, ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਇਸ ਕਰਕੇ ਬੇਅਦਬੀਆਂ ਹੋ ਰਹੀਆਂ
ਜੀ।
ਉਹਨਾਂ ਬੇਅਦਬੀਆਂ ਦੇ ਕਾਰਨ ਹੀ ਇਹਨਾਂ ਦੋਵਾਂ ਨੂੰ ਸਰੋਪਾ ਨਹੀਂ ਸੀ ਦਿੱਤਾ ਗਿਆ। ਹੋਰ ਮੇਰੀ ਕਿਸੇ ਪ੍ਰਕਾਰ ਦੀ ਕੋਈ ਨਿੱਜੀ ਰੰਜਿਸ਼ ਨਹੀਂ ਸੀ, ਕਿਸੇ ਨੇ ਮੈਨੂੰ ਕੋਈ ਸਲਾਹ ਨਹੀਂ ਦਿੱਤੀ ਸੀ, ਲੇਕਿਨ ਜੋ ਮਨ ਦਾ ਦਰਦ ਸੀ, ਗੁਰੂ ਪਾਤਸ਼ਾਹ ਦੇ ਦਰ ਤੇ ਬੈਠਿਆਂ, ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਬੈਠਿਆਂ, ਤੇ ਜਿਹੜੇ ਗੁਰੂ ਮਹਾਰਾਜ ਦੀ ਬੇਅਦਬੀ ਇਹਨਾਂ ਨੇ ਕਰਾਈ, ਉਹਨਾਂ ਦੀ ਹਜ਼ੂਰੀ ਵਿੱਚ ਬੈਠ ਕੇ ਇਹਨਾਂ ਨੂੰ ਸਨਮਾਨਿਤ ਨਹੀਂ ਕਰ ਸਕਦਾ ਸੀ। ਇਹ ਇੱਕ ਮਨ ਦਾ ਦਰਦ ਸੀ ਜਿਹੜਾ ਛਲਕਿਆ ਸੀ, ਇਸ ਕਰਕੇ ਉਹਨਾਂ ਨੂੰ ਨਾ ਕਰ ਦਿੱਤੀ ਸੀ।
ਇਹ ਜੀ ਸਰਕਾਰਾਂ ਨੂੰ ਜਦੋਂ ਸਿੱਟ ਬਣਾਈ ਸੀ ਨਾ ਜੀ, ਉਦੋਂ ਸੋਚ ਸਮਝ ਕੇ ਚਾਹੀਦਾ ਸੀ ਇਹ ਫੈਸਲਾ ਲੈਣਾ। ਇੱਕ ਬਹੁਤ ਹੀ ਇਮਾਨਦਾਰ ਅਫਸਰ ਨੂੰ ਜਾਂਚ ਵਾਸਤੇ ਲਾਉਣਾ, ਫਿਰ ਉਹਦੀ ਕੀਤੀ ਜਾਂਚ ਨੂੰ ਰੱਦ ਕਰ ਦੇਣਾ ਅਤੇ ਵਾਰ-ਵਾਰ ਦੁਬਾਰਾ ਫਿਰ ਸਿੱਟ ਬਣਾਉਣੀ, ਹਾਂਜੀ, ਇਹ ਸੋਭਾ ਨਹੀਂ ਦਿੰਦਾ। ਜਿਵੇਂ ਆਪ ਜੀ ਸਾਡੇ ਕੋਲ ਚੱਲ ਕੇ ਆਏ ਜੇ, ਆਪ ਜੀ ਦੇ ਮਹਿਕਮੇ ਨੇ ਤੁਹਾਡੀ ਡਿਊਟੀ ਲਾਈ ਆ, ਤੁਸੀਂ ਇਹ ਡਿਊਟੀ ਨੂੰ ਸਹੀ ਭੁਗਤਾਉਂਦੇ ਜੇ, ਤੁਹਾਡੀਆਂ ਬਣਾਈਆਂ ਹੋਈਆਂ ਖਬਰਾਂ ਨੂੰ ਰੱਦ ਕਰਦੇ ਆ, ਤੁਸੀਂ ਇਹਨੂੰ ਠੀਕ ਸਮਝੋਗੇ?
ਜੀ।
ਹਾਂਜੀ, ਇਸੇ ਤਰ੍ਹਾਂ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਜੋ ਉਸ ਸਮੇਂ ਅਸਤੀਫਾ ਦੇਣਾ ਉਹ ਜਾਇਜ਼ ਸੀ।
ਜੀ। ਜਿਹੜੀ ਹੁਣ ਨਵੀਂ ਜਿਹੜੀ ਸਿੱਟ ਬਣਾਤੀ ਗਈ ਹੈ,
ਇਹ ਤੇ ਜੀ ਸਰਕਾਰਾਂ ਦੇ ਇਰਾਦੇ 'ਤੇ ਡਿਪੈਂਡ ਕਰਦਾ।
ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕੀ ਕਰਦੇ ਆ।
ਜੀ।
ਹਾਂਜੀ, ਜੇ ਤੇ ਸੁਹਿਰਦ ਹੋਏ ਤੇ ਜ਼ਰੂਰ ਕੋਈ ਚੰਗਾ ਫੈਸਲਾ ਲਿਆ ਜਾਊ। ਇਹ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਜੀ, ਭਾਈ ਬਲਵੀਰ ਸਿੰਘ ਜਦੋਂ ਇਹ ਘਟਨਾਕ੍ਰਮ ਵਾਪਰਿਆ ਨਾ, ਉਸ ਤੋਂ ਪਹਿਲਾਂ 2015 ਸਤੰਬਰ 21 ਦੀ ਉਹ ਵੀ ਗੱਲ ਆ। 21 ਸਤੰਬਰ ਨੂੰ ਪੰਜ ਪਿਆਰਿਆਂ ਨੇ ਜਦੋਂ ਜਥੇਦਾਰਾਂ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਤੇ ਪੰਜਾਂ ਪਿਆਰਿਆਂ ਨੇ ਜਥੇਦਾਰਾਂ ਨੂੰ ਤਲਬ ਕੀਤਾ ਸੀ, ਤੇ ਦਾਸ ਵੀ ਉਹਨਾਂ ਪੰਜ ਪਿਆਰਿਆਂ ਦੇ ਨਾਲ ਸੇਵਾ ਨਿਭਾਉਂਦਾ ਸੀ, ਤੇ ਉਹਨਾਂ ਨੂੰ ਤਲਬ ਕੀਤਾ ਸੀ ਤੇ ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਇਹ ਕੀ ਕਰਦੇ ਜੇ, ਕਿਉਂ ਇਸ ਤਰ੍ਹਾਂ ਕੀਤਾ ਜਾਂਦਾ, ਕਦੀ ਮਾਫੀ ਦੇ ਦਿੱਤੀ, ਕਦੀ ਰੱਦ ਕਰ ਦਿੱਤੀ ਜਾਂਦੀ। ਫਿਰ 21 ਤਰੀਕ ਨੂੰ ਫਾਈਨਲ ਫੈਸਲਾ ਸੁਣਾਇਆ ਗਿਆ ਸੀ ਵੀ ਇਹਨਾਂ ਨਾਲ ਕੋਈ ਮਿਲਵਰਤਨ ਨਾ ਰੱਖਿਆ ਜਾਵੇ ਜਥੇਦਾਰਾਂ ਨਾਲ।
ਜੀ।
ਜੀ।
ਜੀ ਸਿੰਘ ਸਾਹਿਬ।
ਤੇ ਉਹਦੇ ਬਾਅਦ ਵਿੱਚ ਹੀ ਭਾਈ ਬਲਵੀਰ ਸਿੰਘ ਦੇ ਮਨ ਵਿੱਚ ਹੀ ਰੋਸ ਸੀ, ਤੇ ਇਹਨਾਂ ਨੇ ਵੀ ਜਦੋਂ ਮੱਥਾ ਟੇਕਣ ਵਾਸਤੇ ਆਏ, ਇਹਨਾਂ ਕੋਈ ਨਿੱਜੀ ਰੰਜਿਸ਼ ਨਹੀਂ ਸੀ ਕਿਸੇ ਨਾਲ, ਇਹਨਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਉੱਤੇ ਹੀ ਫੈਸਲਾ ਲਿਆ, ਇਹਨਾਂ ਨੇ ਨਾ ਸਰੋਪਾ ਦੇਣਾ।
ਜੀ।
ਨਹੀਂ ਜੀ, ਇਹਦਾ ਕਾਰਨ ਸਭ ਤੋਂ ਇਹ ਹੈ ਕਿ ਸਰਕਾਰਾਂ ਸਾਡੀਆਂ ਸੁਹਿਰਦ ਨਹੀਂ। ਜੇ ਕੋਈ ਸਖਤ ਕਾਨੂੰਨ ਜਿੱਦਾਂ UAPA ਹੁਣ ਕਾਨੂੰਨ ਬਣਿਆ ਹੋਇਆ ਵਾ, ਉਹਦੇ ਅਧੀਨ ਇਹਨਾਂ ਦੀ ਜ਼ਮਾਨਤ ਨਹੀਂ ਹੋ ਸਕਦੀ, ਇਹਨਾਂ ਨੂੰ ਸਜ਼ਾਏ ਮੌਤ ਸਜ਼ਾਵਾਂ ਦਿੱਤੀਆਂ ਜਾਣ ਤੇ ਫਿਰ ਆਪੇ ਕੋਈ ਇਹੋ ਜਿਹਾ ਹੀਆ ਨਾ ਕਰੇ। ਸਰਕਾਰਾਂ ਸਾਡੀਆਂ ਤੇ ਸੁਹਿਰਦ ਨਹੀਂ। ਤੇ ਬਾਕੀ ਜਿਵੇਂ ਕੁਝ ਜਥੇਬੰਦੀਆਂ, ਜਿਵੇਂ ਦਮਦਮੀ ਟਕਸਾਲ ਲੈ ਲਓ, ਨਿਹੰਗ ਜਥੇਬੰਦੀਆਂ, ਨਿਰਮਲੇ ਤੇ ਬਾਕੀ ਸੰਤ ਸਮਾਜ ਦੇ ਹੋਰ ਵੀ ਜਥੇ ਡੇਰੇ ਹੈ, ਸਥਾਨ ਹੈਗੇ ਜਿੱਥੇ ਅੱਜ ਤੱਕ ਕੋਈ ਬੇਅਦਬੀ ਨਹੀਂ ਵਾਪਰੀ, ਗੁਰੂ ਸਾਹਿਬ ਦੀ ਬੇਅਦਬੀ ਨਹੀਂ ਹੋਈ, ਕਿ ਉੱਥੇ ਪਹਿਰੇਦਾਰ ਦਾ ਸਿਸਟਮ ਉਹਨਾਂ ਦਾ ਵਾ, ਪਹਿਰੇਦਾਰ ਸਿੰਘ 24 ਘੰਟੇ ਹਾਜ਼ਰ ਰਹਿੰਦਾ। ਤੇ ਜਿਹੜੇ ਪਿੰਡਾਂ ਦੇ ਲੋਕ ਵਾ, ਇੰਨੇ ਮੰਨ ਲਓ ਇਸ ਪੱਖ ਤੋਂ ਸੁਹਿਰਦ ਨਹੀਂ ਗੇ। ਇਹਨਾਂ ਨੂੰ ਜਿੱਥੇ ਆਪਾਂ ਹੋਰ ਐਡੇ ਐਡੇ ਵੱਡੇ ਕੰਮ ਕਰਦੇ ਹਾਂ, ਉੱਥੇ ਸਾਨੂੰ ਪਹਿਰੇਦਾਰ ਰੱਖਣਾ ਚਾਹੀਦਾ। ਤੇ ਸ਼੍ਰੋਮਣੀ ਕਮੇਟੀ ਨੂੰ ਅਸੀਂ ਅਪੀਲ ਕਰਦੇ ਹਾਂ ਤੇ ਇਹ 'ਤੇ ਸਖਤ ਫੈਸਲੇ ਲਵੇ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਜਾਂ ਗੁਰੂ ਸਾਹਿਬ ਦਾ ਸਰੂਪ ਦਿੱਤਾ ਜਾਂਦਾ, ਉੱਥੇ ਪਹਿਲੋਂ ਸ਼ਰਤਾਂ ਲਿਖਾਈਆਂ ਜਾਣ ਤੇ ਉਹਨਾਂ ਨੂੰ ਲਾਗੂ ਕੀਤਾ ਜਾਵੇ।
Ludhiana ਤੋਂ ਹਰਜੀਤ ਦੁਗਰੀ ਦੀ report, SMZ news.
For latest news updates, like and follow our Facebook page SMZ News and don't forget to subscribe our YouTube channel SMZ News and press the bell icon.